ਸਤਿ ਸ਼੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕੁਝ ਨਾ ਕਹਿਣਾ ਤੇ ਚੁੱਪ ਰਹਿਣਾ ਇੰਨਾ ਸੌਖਾ ਨਹੀਂ। ਪੰਜਾਬ ਵੀ ਚੁੱਪ ਨਹੀਂ ਰਹਿਣਾ ਚਾਹੁੰਦਾ। ਪੰਜਾਬ ਚਾਹੁੰਦਾ ਹੈ ਕੋਈ ਆਪਣੀ ਸਰਕਾਰ, ਆਪਣਿਆਂ ਦੀ ਸਰਕਾਰ, ਪੰਜਾਬੀਆਂ ਦੀ ਸਰਕਾਰ, ਪੰਜਾਬ ਦੇ ਹਿਤੈਸ਼ੀ ਲੋਕਾਂ ਦੀ ਸਰਕਾਰ, ਪੰਥਕ ਲੋਕਾਂ ਦੀ ਸਰਕਾਰ ਪੰਜਾਬ ਇਹ ਚਾਹੁੰਦਾ ਹੈ। ਪੰਜਾਬ ਬੜਾ ਦੁਖੀ ਹੈ ਪਿਛਲੇ ਸਾਲਾਂ ਤੋਂ। ਪੰਜਾਬ ਤਾਂ ਲੀਡਰਲੈਸ ਹੋਇਆ ਪਿਆ ਹੈ। ਜਿਨ੍ਹਾਂ ਨੂੰ ਲੀਡਰ ਮੰਨਿਆ, ਉਹਨਾਂ ਨੇ ਪੰਜਾਬ ਨੂੰ ਖਾਧਾ ਤੇ ਖਾ ਰਹੇ ਨੇ। ਇਹ ਸਾਰੀ ਗੱਲ ਦੇ ਵਿੱਚ ਪੰਜਾਬੀ ਹੁਣ ਇੱਕ ਤਲਾਸ਼ ਦੇ ਵਿੱਚ ਨੇ, ਨਵੀਂ ਤਲਾਸ਼ ਦੇ ਵਿੱਚ, ਕੋਈ ਨਵਾਂ ਲੀਡਰ, ਕੋਈ ਉਹਨਾਂ ਦੇ ਅੱਗੇ ਲੱਗੇ ਉਹ ਹੈ। ਤੇ ਉਹਨਾਂ ਨੂੰ ਥੋੜ੍ਹੀ ਜਿਹੀ ਆਸ ਜਾਗੀ ਹੈ ਪੰਜ ਮੈਂਬਰੀ ਕਮੇਟੀ ਤੋਂ। ਪੰਜ ਮੈਂਬਰੀ ਕਮੇਟੀ ਜਿਹੜੀ ਅਕਾਲ ਤਖਤ ਸਾਹਿਬ ਨੇ ਬਣਾਈ ਸੀ ਕਿ ਤੁਸੀਂ ਜਾ ਕੇ ਭਰਤੀ ਕਰੋ, ਨਵੇਂ ਅਹੁਦੇਦਾਰ ਚੁਣੋ ਸਹੀ ਤਰੀਕੇ ਨਾਲ, ਆਧਾਰ ਕਾਰਡ ਨਾਲ। ਇਹ ਜਿਹੜੀ ਮੌਜੂਦਾ ਲੀਡਰਸ਼ਿਪ ਹੈ, ਇਹ ਤਾਂ ਆਪਣਾ ਨੈਤਿਕ ਆਧਾਰ ਗਵਾ ਚੁੱਕੀ ਹੈ, ਨਵੀਂ ਲੀਡਰਸ਼ਿਪ ਲੈ ਕੇ ਆਓ। ਤੇ ਜਿਹੜੇ ਭਰਤੀ ਕਮੇਟੀ ਦੇ ਪੰਜੇ ਮੈਂਬਰ ਲਗਾਤਾਰ ਸਰਗਰਮ ਰਹੇ ਤੇ ਉਹਨਾਂ ਨੂੰ ਹੁੰਗਾਰਾ ਵੀ ਭਰਪੂਰ ਮਿਲਿਆ। ਤੇ ਉਹਨਾਂ ਨੇ ਹੁਣ ਆਪਣੀ ਗੱਲ ਨੂੰ ਬਸ ਨੇੜੇ ਹੀ ਨੇ, ਮੰਜ਼ਿਲ ਤੇ ਉਹ ਪਹੁੰਚ ਰਹੀ ਹੈ, ਅੰਜਾਮ ਤੱਕ ਇਹ ਮੁਹਿੰਮ ਪਹੁੰਚਣ ਵਾਲੀ ਹੈ। ਤੇ ਉਹਦੇ ਲਈ ਇੱਕ ਪੜਾਅ ਜਿਹੜਾ ਹੈ ਉਹ ਕੱਲ੍ਹ ਵੀ ਤੈਅ ਹੋਇਆ। ਕੀ ਹੋਇਆ ਕੱਲ੍ਹ, ਕੀ ਕਿਹਾ ਉਹਨਾਂ ਨੇ, ਕੀ ਅੱਗੇ ਜਾਏਗਾ ਤੇ ਕੌਣ ਬਣੇਗਾ ਅਸਲ ਲੀਡਰ ਤੇ ਕਿਹੜਾ ਫਾਰਮੂਲਾ ਹੋਏਗਾ ਕਿ ਜਿਹੜਾ ਪ੍ਰਧਾਨ ਬਣੇਗਾ, ਕੀ ਉਹ ਮੁੱਖ ਮੰਤਰੀ ਦਾ ਦਾਅਵੇਦਾਰ ਵੀ ਹੋ ਸਕਦਾ ਹੈ, ਜਿਵੇਂ ਪ੍ਰਕਾਸ਼ ਸਿੰਘ ਬਾਦਲ ਰਹੇ ਨੇ, ਜਾਂ ਫਿਰ ਜਿਹੜੀ ਧਾਰਮਿਕ ਲੀਡਰ ਅਲੱਗ ਹੋਏਗਾ, ਸਿਆਸੀ ਏਜੰਡਾ ਕੀ ਹੋਏਗਾ। ਬਹੁਤ ਸਾਰੀਆਂ ਗੱਲਾਂ ਨੇ ਲੋਕਾਂ ਦੇ ਮਨਾਂ ਦੇ ਵਿੱਚ ਜਿਹੜੀਆਂ ਦਾ ਜਵਾਬ ਦੇਣਾ ਪੈਣਾ ਹੈ ਪੰਜ ਮੈਂਬਰੀ ਕਮੇਟੀ ਨੂੰ। ਲੇਕਿਨ ਉਸ ਤੋਂ ਪਹਿਲਾਂ ਤਾਂ ਪ੍ਰਧਾਨ ਕੌਣ ਹੋਵੇ, ਇਹ ਵੀ ਇੱਕ ਵੱਡਾ ਸਵਾਲ ਹੈ। ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਦਾ ਜਵਾਬ ਆਪਾਂ ਇਸ ਵੀਡੀਓ 'ਚ ਤਲਾਸ਼ਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਗੱਲ ਸ਼ੁਰੂ ਕਰੀਏ ਇੱਥੋਂ ਕਿ ਨਵਾਂ ਕੀ ਕਿਹਾ, ਕਿਉਂ ਅੱਜ ਦੁਬਾਰਾ ਆਪਾਂ ਨੂੰ ਇਹ ਵੀਡੀਓ ਪਾਉਣੀ ਪੈ ਰਹੀ ਹੈ। ਉਹ ਇਸ ਕਰਕੇ ਕਿ ਕੱਲ੍ਹ ਪੰਜ ਮੈਂਬਰੀ ਕਮੇਟੀ ਦੇ ਪੰਜੇ ਮੈਂਬਰ ਸਰਦਾਰ ਇਕਬਾਲ ਸਿੰਘ ਝੂੰਦਾਂ, ਜਥੇਦਾਰ ਸੰਤਾ ਸਿੰਘ ਮਹਿਤਪੁਰੀ, ਗੁਰਪ੍ਰਤਾਪ ਸਿੰਘ ਵਡਾਲਾ, ਮਨਪ੍ਰੀਤ ਸਿੰਘ ਇਆਲੀ ਤੇ ਬੀਬੀ ਸਤਵੰਤ ਕੌਰ, ਇਹਨਾਂ ਨੇ ਫਿਰ ਇੱਕ ਗੱਲ ਜਿਹੜੀ ਹੈ ਸੰਗਤ ਦੇ ਸਾਹਮਣੇ ਰੱਖੀ ਕਿ ਹੁਣ ਕੰਮ ਸਾਡਾ ਲਗਭਗ ਹੋ ਚੁੱਕਿਆ ਹੈ ਤੇ ਹੁਣ ਅਸੀਂ ਸਾਰਿਆਂ ਨੂੰ ਇਹ ਅਪੀਲ ਕਰਦੇ ਹਾਂ ਕਿ 10 ਜੁਲਾਈ ਤੱਕ ਜਿੰਨੀਆਂ ਵੀ ਤੁਸੀਂ ਕਾਪੀਆਂ ਤੁਹਾਡੇ ਕੋਲ ਨੇ, ਉਹ ਜਮ੍ਹਾਂ ਕਰਾ ਦਿਓ ਭਰਤੀ ਵਾਲੀਆਂ। ਹੁਣ ਤੱਕ ਉਹਨਾਂ ਨੇ ਦੱਸਿਆ ਹੈ 8,29,000 ਭਰਤੀ ਹੋ ਚੁੱਕੀ ਹੈ, ਜਮ੍ਹਾਂ ਹੋ ਚੁੱਕੀਆਂ ਨੇ ਕਾਪੀਆਂ, ਤੇ ਬਾਕੀ ਜਿਨ੍ਹਾਂ ਕੋਲ ਨੇ ਉਹ 10 ਜੁਲਾਈ ਤੱਕ ਕਰਾ ਲਓ। ਫਿਰ ਉਹਨਾਂ ਨੇ ਅਗਲਾ ਪ੍ਰੋਗਰਾਮ ਦਿੱਤਾ ਹੈ, 11 ਜੁਲਾਈ ਤੋਂ 14 ਜੁਲਾਈ ਤੱਕ ਜਿਹੜੀ ਹਰ ਕਾਪੀ ਜਿਹੜੀ ਜਮ੍ਹਾਂ ਕਰਾਊ, ਉਹਦੇ ਪਿੱਛੇ ਜਿਹੜੇ ਸਰਕਲ ਡੈਲੀਗੇਟ ਬਣਨੇ ਨੇ, ਉਹ ਬਣਾਏ ਜਾਣਗੇ, ਉਹਨਾਂ ਦੀ ਚੋਣ ਹੋਏਗੀ। ਫਿਰ ਉਸ ਤੋਂ ਬਾਅਦ 15 ਤੋਂ 27 ਜੁਲਾਈ, 15 ਤੋਂ 27 ਜੁਲਾਈ ਹਲਕਾਵਾਰ ਮੀਟਿੰਗਾਂ ਕਰਨੀਆਂ ਨੇ ਕਮੇਟੀ ਨੇ। ਇਹ ਔਖਾ ਕੰਮ ਹੈ, ਕਰਨਾ ਤਾਂ ਪੈਣਾ ਹੀ ਹੈ। ਮੀਟਿੰਗਾਂ ਕਰਨੀਆਂ ਨੇ, ਉਹ ਦੌਰ ਚੱਲੂਗਾ ਮੀਟਿੰਗਾਂ ਦਾ। ਇਹਨਾਂ ਦੇ ਵਿੱਚ ਫਿਰ ਬਾਕੀ ਪ੍ਰਬੰਧ, ਜ਼ਿਲ੍ਹਾ ਡੈਲੀਗੇਟ, ਉਸ ਤੋਂ ਬਾਅਦ ਸਟੇਟ ਡੈਲੀਗੇਟ, ਫਿਰ ਇਹ ਸਿਲਸਿਲਾ ਅੱਗੇ ਵਧੂ। ਹੁਣ ਇਹ ਹੋ ਜਾਣਾ 15 ਜੁਲਾਈ, ਉਦੋਂ ਬਾਅਦ 27 ਜੁਲਾਈ ਲਾਓ, ਇਹ ਮਹੀਨਾ ਜਦੋਂ ਸਟੇਟ ਡੈਲੀਗੇਟ ਬਣ ਗਏ, ਫਿਰ ਤਾਂ ਬਸ ਇੱਕ ਜਨਰਲ ਇਜਲਾਸ ਦੀ ਗੱਲ ਹੈ ਤੇ ਉਸ ਤੋਂ ਬਾਅਦ ਤਾਂ ਫਿਰ ਪ੍ਰਧਾਨ ਤੇ ਬਾਕੀ ਅਹੁਦੇਦਾਰ ਚੁਣੇ ਜਾਣੇ ਨੇ। ਇਹੀ ਗੱਲ ਹੈ ਤੇ ਇਹਦੀ ਉਡੀਕ ਹੈ ਹੁਣ, ਕਿਉਂਕਿ ਇਹ ਬਹੁਤ ਵੱਡਾ ਮਸਲਾ ਹੈ। ਅਸਲ ਤਾਂ ਹੁਣ ਤੱਕ ਪ੍ਰਧਾਨਗੀ ਕਰਕੇ ਤਾਂ ਹਾਲਾਤ ਇੱਥੇ ਤੱਕ ਪਹੁੰਚੇ ਨੇ, ਜਿਨ੍ਹਾਂ ਬਾਰੇ ਪੰਜ ਮੈਂਬਰੀ ਕਮੇਟੀ ਨੇ ਕਿਹਾ ਕਿ ਇੱਕ ਧੜੇ ਨੇ ਤਾਂ ਸਾਨੂੰ ਬਿਲਕੁਲ ਹੀ ਸਹਿਯੋਗ ਨਹੀਂ ਦਿੱਤਾ। ਬਿਲਕੁਲ ਕਿਉਂ ਸਹਿਯੋਗ ਦੇਣਗੇ? ਜਿਹੜੇ ਧੜੇ ਦੇ ਉਹ ਲੀਡਰ ਨੇ ਜਿਹੜੇ, ਜਿਨ੍ਹਾਂ ਨੇ ਇੱਕ ਵਾਰੀ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗ ਕੇ ਪਿੱਛੋਂ ਕਹਿ ਤਾ, ਮੈਂ ਤਾਂ ਵੈਸੇ ਹੀ ਝੋਲੀ ਪਵਾਏ ਸੀ, ਮੈਂ ਤਾਂ ਕੋਈ ਗਲਤੀ ਨਹੀਂ ਕੀਤੀ। ਜਿਹੜੇ ਅਕਾਲ ਤਖਤ ਸਾਹਿਬ ਤੋਂ ਇੱਕ ਕਿਸਮ ਦੇ ਭਗੌੜੇ ਮੰਨੇ ਜਾਂਦੇ ਨੇ, ਜਿਨ੍ਹਾਂ ਨੂੰ ਭਗੌੜਾ ਦਲ ਵੀ ਕਿਹਾ ਜਾਂਦਾ, ਕਿਉਂ ਉਹ ਮਤਲਬ ਉਹਨਾਂ ਬਾਰੇ ਅੱਜ ਕੱਲ੍ਹ ਵੈਸੇ ਉਹ ਵੀ ਲੱਗੇ ਹੋਏ ਨੇ ਪੰਜਾਬ ਨੂੰ ਬਚਾਉਣ, ਪੰਜਾਬ ਦੀ ਆਜ਼ਾਦੀ ਦੀ ਗੱਲ ਕਰਨ ਲੱਗੇ ਹੋਏ ਨੇ। ਉਹ ਕਹਿੰਦੇ ਕੇਜਰੀਵਾਲ ਨੇ ਪੰਜਾਬ ਨੂੰ ਗੁਲਾਮ ਬਣਾ ਲਿਆ, ਆਪਾਂ ਪੰਜਾਬ ਨੂੰ ਆਜ਼ਾਦ ਕਰਾਉਣਾ। ਤੇ ਨਾਲ ਉਹਨਾਂ ਨੇ ਆਪਣਾ ਏਜੰਡਾ ਵੀ ਦਿੱਤਾ ਕਿ 15 ਜੁਲਾਈ ਤੋਂ ਸੰਘਰਸ਼ ਕਰਨਾ। ਉਹ ਮੈਂ ਕਿਹਾ ਭਾਈ ਸੰਘਰਸ਼ ਨਹੀਂ, ਮੋਰਚਾ ਹੁੰਦਾ। ਅਕਾਲੀ ਮੋਰਚਾ ਲਾਉਂਦੇ ਨੇ, ਕਾਮਰੇਡ ਕਰਦੇ ਹੁੰਦੇ ਨੇ ਸੰਘਰਸ਼। ਤੁਸੀਂ ਕਹੋ ਕਿ 15 ਜੁਲਾਈ ਤੋਂ ਅਸੀਂ ਮੋਰਚਾ ਲਾਉਣਾ, ਲਾਓ, ਬਚਾਓ ਪੰਜਾਬ ਨੂੰ। ਦੇਖੋ ਕਿੰਨੇ ਕੁ ਲੋਕ ਤੁਹਾਡੇ ਨਾਲ ਆਉਂਦੇ ਨੇ। ਚੰਗੇ ਕੰਮ 'ਚ ਸ਼ਾਇਦ ਲੋਕ ਆ ਜਾਣ, ਪਰ ਜਿਸ ਤਰ੍ਹਾਂ ਦੇ ਹਾਲਾਤ ਨੇ ਕੱਲ੍ਹ ਮੈਂ ਦੇਖ ਕੇ ਹੈਰਾਨ ਹੋ ਗਿਆ। ਮਤਲਬ ਉਹ ਪੁਲਿਸ ਵਾਲਿਆਂ ਨਾਲ ਮੈਂ ਵੀ ਥੋੜ੍ਹੇ ਉੱਚੀ ਜਿਹੇ ਬੋਲ ਕੇ ਜੀ ਕੇਜਰੀਵਾਲ ਆਹ ਕਰਦੇ ਤੇ ਬੱਸ 'ਚ ਬੈਠ ਕੇ ਚਲੇ ਗਏ। ਇਸ ਤਰੀਕੇ ਨਾਲ ਲੜਾਈਆਂ ਲੜੀਆਂ ਜਾਂਦੀਆਂ ਨੇ ਕਿਤੇ? ਪੁਰਾਣੇ ਜਥੇਦਾਰਾਂ ਨੂੰ ਯਾਦ ਕਰੋ। ਖੈਰ, ਆਪਾਂ ਤਾਂ ਗੱਲ ਹੀ ਬਿਲਕੁਲ ਦੂਜੀ ਕਰ ਰਹੇ ਸੀ ਕਿ ਪੰਜ ਮੈਂਬਰੀ ਕਮੇਟੀ ਹੁਣ ਅੱਗੇ ਨੂੰ ਵਧ ਰਹੀ ਹੈ। ਹੁਣ ਅਸਲ ਕ੍ਰੂਸ਼ੀਅਲ ਦੌਰ ਜਿਹੜਾ ਇਹ ਦੌਰ ਹੈ ਨਾ, ਇਹ ਜ਼ਿਆਦਾ ਅਹਿਮ ਹੈ, ਕਿਉਂਕਿ ਇਹਦੇ 'ਚ ਬਹੁਤ ਕੁਝ ਚੱਲ ਰਿਹਾ ਹੈ, ਅੰਦਰੋਂ ਅੰਦਰ ਹੀ ਚੱਲ ਰਿਹਾ। ਬਹੁਤ ਸਾਰੇ ਲੋਕਾਂ ਦੀਆਂ ਲਾਲਸਾਵਾਂ ਹੁੰਦੀਆਂ ਨੇ ਤੇ ਸਿਆਸਤ 'ਚ ਆਏ ਹੋ, ਹੋਣੀ ਵੀ ਚਾਹੀਦੀਆਂ ਨੇ। ਸਿਆਸਤ ਦਾ ਮਤਲਬ ਹੀ ਪਾਵਰ ਹੁੰਦੇ ਹੈ ਨਾ, ਪਾਵਰ ਕਿਵੇਂ ਲੈਣੀ ਹੈ, ਮਾੜੀ ਮੋਟੀ ਜਿਹਦੇ 'ਚ ਨੈਤਿਕਤਾ ਹੈ ਤੇ ਉਹ ਵਧੀਆ ਲੱਗਦਾ ਲੋਕਾਂ ਨੂੰ, ਕਿਉਂਕਿ ਨੈਤਿਕਤਾ ਹੈ ਹੀ ਨਹੀਂ। ਜਿਹੜੀ ਚੀਜ਼ ਰੇਅਰ ਹੁੰਦੀ ਹੈ, ਜਿਹੜੀ ਬਹੁਤ ਘੱਟ ਮਿਲਦੀ ਹੈ, ਉਹ ਚੰਗੀ ਲੱਗਦੀ ਹੈ। ਹੁਣ ਕਿਉਂਕਿ ਨੈਤਿਕਤਾ ਸਿਆਸਤ 'ਚ ਨਹੀਂ, ਇਸੇ ਕਰਕੇ ਚੰਗੀ ਲੱਗਦੀ ਹੈ। ਇਮਾਨਦਾਰੀ ਸਿਆਸਤ 'ਚ ਨਹੀਂ, ਇਮਾਨਦਾਰ ਜਿੰਨੇ ਥੋੜ੍ਹੇ ਬਹੁਤੇ ਵੀ ਹੁੰਦੇ ਨੇ ਤਾਂ ਵੀ ਅਸੀਂ ਕਹਿੰਦੇ ਨੇ ਜੇ ਬੰਦਾ ਬਹੁਤ ਵਧੀਆ। ਇਸ ਕਰਕੇ ਲਾਲਸਾਵਾਂ ਦੇ ਦੌਰ ਦੇ ਵਿੱਚ ਹੁਣ ਇਹ ਜਿਹੜੇ ਅਹੁਦੇ ਚੁਣਨੇ ਨੇ, ਜਨਰਲ ਇਜਲਾਸ ਹੋਣਾ, ਡੈਲੀਗੇਟਸ ਬਣ ਗਏ, ਸਟੇਟ ਡੈਲੀਗੇਟਸ ਬਣ ਗਏ, ਅਹੁਦੇ 'ਤੇ ਕੌਣ ਬੈਠੇ, ਕੀ ਕੋਈ ਸਰਬਸੰਮਤੀ ਹੋਊ ਕਿ ਉਵੇਂ ਹੀ ਦੁਬਾਰਾ ਸਾਰਾ ਕੁਛ ਹੋ ਜੂ? ਤੇ ਅੰਦਰੋਂ ਦੀ ਤਾਂ ਸਾਰੇ ਤਿਆਰ ਨੇ। ਬਾਗੀ ਧੜੇ ਚੋਂ ਮੈਂ ਜੇ ਜਿੰਨਿਆਂ ਕੁ ਨਾਲ ਗੱਲ ਕੀਤੀ ਹੈ, ਸਾਰੇ ਤਿਆਰ ਨੇ ਲਗਭਗ। ਮਤਲਬ ਬੀਬੀ ਜਗੀਰ ਕੌਰ ਦਾਅਵਾ ਇਹ ਕਰ ਰਹੇ ਹੈ ਕਿ ਮੈਂ ਪ੍ਰਧਾਨ ਰਹੀ ਹਾਂ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੀ, ਮੈਂ ਬਹੁਤ ਸੀਨੀਅਰ ਹਾਂ ਤੇ ਮੈਂ ਕਿਉਂ ਨਾ ਅੱਗੇ ਜਾਵਾਂ। ਫਿਰ ਦੂਜੇ ਪ੍ਰੇਮ ਸਿੰਘ ਚੰਦੂਮਾਜਰਾ, ਮੇਰਾ ਤਾਂ ਇਹ ਬਾਦਲ ਨੇ ਰੋਕਿਆ, ਮੈਂ ਤਾਂ ਮੰਤਰੀ ਉਸ ਵੇਲੇ ਬਣਦਾ ਸੀ ਵਾਜਪਾਈ ਦੀ ਸਰਕਾਰ ਵੇਲੇ, ਤੇ ਉਹ ਵੀ ਆਪਣੇ ਆਪ ਨੂੰ ਦਾਅਵੇਦਾਰ। ਫਿਰ ਇੱਕ ਹੋਰ ਦਾਅਵੇਦਾਰ ਹੈ ਬਾਗੀਆਂ 'ਚ, ਉਹ ਹੈ ਸਰਜੀਤ ਸਿੰਘ ਰੱਖੜਾ। ਸਰਜੀਤ ਸਿੰਘ ਰੱਖੜੇ ਦਾ ਹੋਰ ਤਰਕ ਵੀ ਹੈ ਕਿ ਲੋਕ ਕਹਿੰਦੇ ਨੇ ਜੀ ਉਹਦੇ ਕੋਲ ਪੈਸਾ ਬਹੁਤ ਹੈ, ਤੇ ਉਹ ਸਰਜੀਤ ਸਿੰਘ ਰੱਖੜਾ ਕਹਿੰਦਾ ਪੈਸੇ ਦੀ ਦੱਸੋ ਕਿੱਥੇ ਖਰਚਾਉਣਾ, ਕੀ ਕਮੀ ਹੈ ਸਾਡੇ ਕੋਲ। ਜਿਹੜੀ ਇਹ ਗੱਲ ਤਾਂ ਠੀਕ ਹੈ, ਜੇ ਸੁਖਬੀਰ ਸਿੰਘ ਬਾਦਲ ਕੋਲ ਪੈਸਾ ਤੇ ਸਰਜੀਤ ਸਿੰਘ ਰੱਖੜੇ ਕੋਲ ਵੀ ਹੈ। ਵੈਸੇ ਵੀ ਉਹਦੇ ਤੇ ਕਈਆਂ ਹੋਰਾਂ ਵਰਗੇ ਜਿਹੜੇ ਲਾਂਛਨ ਨੇ, ਕਲੰਕ ਨੇ, ਦੋਸ਼ ਨੇ, ਉਹ ਨਹੀਂ ਲੱਗੇ ਹੋਏ, ਇਹ ਤਾਂ ਗੱਲ ਮੰਨਣੀ ਪਊ ਆਪਾਂ ਨੂੰ। ਤੇ ਲੇਕਿਨ ਇੱਕ ਦੋਸ਼ ਉਹ 'ਤੇ ਵੀ ਹੈ ਕਿ ਉਹਦਾ ਭਰਾ ਵਾਜਪਾਈ ਉਹਦੇ ਅਮਿਤ ਸ਼ਾਹ ਦੇ ਨੇੜੇ ਜਾਂ ਮੋਦੀ ਸਾਹਿਬ ਦੇ ਨੇੜੇ, ਦਰਸ਼ਨ ਸਿੰਘ ਧਾਲੀਵਾਲ, ਇਹ ਤਾਂ ਗੱਲ ਹੈ। ਲੇਕਿਨ ਉਹਦਾ ਫਾਇਦਾ ਜਾਂ ਨੁਕਸਾਨ ਹੈ, ਇਹ ਤਾਂ ਲੋਕਾਂ ਨੇ ਸੋਚਣਾ। ਜਿਹੜੀ ਬਾਗੀ ਧੜੇ ਚੋਂ ਇੱਕ ਲੰਬੀ ਲਿਸਟ ਹੈ, ਜਿਹੜੇ ਤਿਆਰ ਬੈਠੇ ਨੇ ਅੰਦਰੋਂ ਅੰਦਰੀ ਉਹਨਾਂ ਨੇ ਆਪਣਾ ਕੰਮ ਸ਼ੁਰੂ ਕੀਤਾ ਹੋਇਆ। ਫੇਰ ਆ ਜਾਓ ਲੋਕ ਪੰਜ ਮੈਂਬਰਾਂ 'ਚ ਵੀ ਇਹਨਾਂ 'ਚ ਕੀ ਕਮੀ ਹੋ ਸਕਦੀ ਹੈ ਜੀ? ਇਹ ਵੀ ਤਾਂ ਬੜੀ ਹਿੰਮਤ ਨਾਲ ਲੱਗੇ ਨੇ। ਮਨਪ੍ਰੀਤ ਇਆਲੀ ਕਿਉਂ ਨਹੀਂ ਬਣ ਸਕਦਾ ਜੀ? ਕੀ ਕਮੀ ਹੈ? ਪੈਸਾ ਜਿੰਨਾ ਕੁ ਚਾਹੀਦਾ ਆਮ ਬੰਦੇ ਨੇ ਜਿੱਤੇ, ਉਹਨੇ ਜਿੱਤ ਕੇ ਵੀ ਦਿਖਾਇਆ। ਉਹਨੇ ਤਾਂ ਜਦੋਂ ਹਵਾ ਵਿਰੋਧੀ ਸੀ ਉਸ ਵੇਲੇ ਵੀ ਜਿੱਤੇ ਕੈਪਟਨ ਦੇ ਹਿਸਾਬ ਨਾਲ, ਜਦੋਂ ਕੈਪਟਨ ਅਮਰਿੰਦਰ ਦਾ ਸੀ ਤੇ ਕੈਪਟਨ ਸੰਧੂ ਨੂੰ ਹਰਾਇਆ ਸੀ, ਤੋ ਉਹ ਵੀ ਆਪਦਾ ਲੋਕ ਉਹਦਾ ਵੀ ਜ਼ਿਕਰ ਕਰਦੇ ਨੇ। ਲੋਕ ਹਿੰਮਤ ਦਿਖਾਈ ਇਕਬਾਲ ਸਿੰਘ ਝੁੰਦਾ ਨੇ, ਝੁੰਦਾ ਕਮੇਟੀ ਜਦੋਂ ਕੋਈ ਬੋਲਣ ਨੂੰ ਤਿਆਰ ਨਹੀਂ ਸੀ ਉਦੋਂ ਗੱਲ ਕੀਤੀ ਵੀ ਲੀਡਰਸ਼ਿਪ 'ਚ ਤਬਦੀਲੀ ਹੋਣੀ ਚਾਹੀਦੀ ਹੈ, ਉਹਦੇ 'ਚ ਵੀ ਕੁਛ ਲੋਕ ਉਹਦੇ ਹੱਕ 'ਚ ਨੇ। ਫਿਰ ਇਸ ਤਰ੍ਹਾਂ ਹੀ ਚੱਲ ਰਿਹਾ। ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਬੀਬੀ ਸਤਵੰਤ ਕੌਰ ਕਿ ਇੱਕ ਐਸੇ ਪਰਿਵਾਰ 'ਚੋਂ ਆਉਂਦੀ ਹੈ, ਲੋਕਾਂ ਦੇ ਮਨਾਂ 'ਚ ਇੱਜ਼ਤ ਹੈ ਤੇ ਆਪਦੀ ਨੌਕਰੀ ਨੂੰ ਦਾਅ 'ਤੇ ਲਾ ਕੇ ਸਿਆਸਤ ਕਰ ਰਹੇ ਹੈ। ਸ਼ੁਰੂ ਤਾਂ ਦਲਜੀਤ ਸਿੰਘ ਚੀਮਾ ਨੇ ਕਹਿੰਦੇ ਸੀ ਬੀਬੀ ਤਾਂ ਨੌਕਰੀ ਕਰਦੀ ਹੈ, ਲੇਕਿਨ ਉਹਨਾਂ ਨੇ ਪਰਵਾਹ ਨਹੀਂ ਕੀਤੀ। ਉੱਧਰ ਵੀ ਹੈ ਤਾਂ ਹੈ ਨਾ ਬੜਾ ਮੁਸ਼ਕਲ। ਫਿਰ ਇੱਕ ਹੋਰ ਹੈ ਗਿਆਨੀ ਹਰਪ੍ਰੀਤ ਸਿੰਘ, ਵੀ ਇਹਦੇ ਆਲੇ ਦੁਆਲੇ ਇਕੱਠੇ ਹੋ ਜਾਓ। ਉਹਦੇ ਕੋਲ ਮੁਹਾਵਰਾ ਵੀ ਹੈ, ਈਡੀਅਮ ਵੀ ਹੈ, ਧਾਰਮਿਕ ਸ਼ਖਸੀਅਤ ਹੈ, ਕਿਸੇ ਨਾਲ ਜੁੜੀ ਨਹੀਂ, ਉਹਦੀ ਗੱਲ ਕਰ ਲਓ। ਤੋ ਇਸ ਕਰਕੇ ਕਿਹਦੀ ਗੱਲ ਕਰੋਗੇ ਜੀ? ਮੈਂ ਹੁਣ ਤੁਹਾਨੂੰ ਇੰਨੀ ਕੁ ਗੱਲ ਦੱਸੀ ਹੈ ਵੀ ਦੇਖੋ ਤੁਸੀਂ ਕਿਹੜੇ ਬੰਦੇ ਨੂੰ ਰਿਜੈਕਟ ਕਰ ਸਕਦੇ ਹੋ, ਕਿਹੜੇ। ਅੱਛਾ, ਮਿਹਨਤ ਸਭ ਨੇ ਕੀਤੀ ਹੈ, ਯਾਨੀ ਵੋਟਾਂ ਬਣਾਉਣ ਲਈ, ਮੈਂਬਰਸ਼ਿਪ ਭਰਤੀ ਕਰਨ ਲਈ ਸਭ ਨੇ ਮਿਹਨਤ ਕੀਤੀ ਹੈ। ਤੋ ਇਸ ਕਰਕੇ ਕਿਵੇਂ ਹੋਵੇ, ਕਿਤੇ ਸਰਬਸੰਮਤੀ ਹੋਣ ਦੀ ਕੋਈ ਗੁੰਜਾਇਸ਼ ਲੱਗਦੀ ਹੈ ਤੁਹਾਨੂੰ? ਇੱਕ ਤਾਂ ਸਵਾਲ ਇਹ ਹੈ। ਦੂਜਾ ਸਵਾਲ ਕਿ ਇਹਨਾਂ ਦਾ ਏਜੰਡਾ ਕੀ ਹੈ? ਸਭ ਤੋਂ ਜ਼ਰੂਰੀ ਤਾਂ ਬਾਕੀ ਚਲੋ ਏਜੰਡਾ, ਦੋ ਏਜੰਡੇ ਬੜੇ ਜ਼ਰੂਰੀ ਨੇ, ਉਹ ਕਲੀਅਰ ਕਰਨੇ। ਇੱਕ ਤਾਂ ਸਿਆਸੀ ਏਜੰਡਾ, ਕੀ ਸਿਆਸਤ ਏਜੰਡਾ ਜਿਹੜੀ ਹੈ ਲਗਾਤਾਰ ਸੁਖਬੀਰ ਧੜੇ ਨਾਲੋਂ, ਜਿਹਨੂੰ ਇਹ ਭਗੌੜਾ ਦਲ ਕਹਿੰਦੇ ਨੇ, ਕੀ ਵੱਖਰਾ ਹੋਏਗਾ? ਇੱਕ ਤਾਂ ਇਹਨਾਂ ਨੇ ਗੱਲ ਕਈ ਵਾਰੀ ਕਲੀਅਰ ਕਰਨ ਦੀ ਕੋਸ਼ਿਸ਼ ਕੀਤੀ ਕਿ ਸਾਡਾ ਜਿਹੜਾ ਪ੍ਰਧਾਨ ਹੋਏਗਾ ਉਹ ਕੋਈ ਅਹੁਦਾ ਨਹੀਂ ਲਏਗਾ, ਪ੍ਰਧਾਨ ਹੀ ਰਹੇਗਾ, ਦੋ ਅਹੁਦਿਆਂ ਵਾਲਾ ਕੰਮ ਨਹੀਂ ਹੋਏਗਾ। ਇਹ ਨਹੀਂ ਗੱਲ ਕੀਤੀ ਆਮ ਤੌਰ 'ਤੇ ਜਿਹੜਾ ਪ੍ਰਧਾਨ ਹੁੰਦਾ ਮੁੱਖ ਮੰਤਰੀ ਦਾ ਵੀ ਦਾਅਵੇਦਾਰ ਹੁੰਦਾ, ਕੀ ਉਹ ਮੁੱਖ ਮੰਤਰੀ ਦਾ ਦਾਅਵੇਦਾਰ ਨਹੀਂ ਹੋਏਗਾ? ਇਹ ਵੀ ਹੈ, ਜੇ ਆ ਜਾਂਦਾ ਵਧੀਆ ਗੱਲ ਹੈ। ਜੇ ਕਿਤੇ ਇਹ ਕਹਿ ਦੇਣ ਵੀ ਪ੍ਰਧਾਨ ਠੀਕ ਹੈ, ਬਣ ਜੂਗਾ, ਲੇਕਿਨ ਇਹ ਨਾ ਤਾਂ ਇਲੈਕਸ਼ਨ ਲੜੂ, ਨਾ ਇਹ ਪਾਰਟੀ ਆਰਗੇਨਾਈਜੇਸ਼ਨ ਦਾ ਪ੍ਰਧਾਨ ਹੋਊਗਾ, ਨਾ ਇਹ ਪਾਰਟੀ ਤੇ ਕੋਈ ਜਿਹੜਾ ਹੈ MLA ਜਾਂ ਪ੍ਰਧਾਨ ਦੇ ਮੁੱਖ ਮੰਤਰੀਸ਼ਿਪ ਦਾ ਅਹੁਦੇਦਾਰ ਨਹੀਂ ਹੋਊ। ਫਿਰ ਉਹ ਹਰਚੰਦ ਸਿੰਘ ਲੌਂਗੋਵਾਲ ਹੋ ਵੀ ਨਿਕਲ ਸਕਦੇ ਨੇ ਬੰਦੇ, ਇਸ ਤਰ੍ਹਾਂ ਵੀ ਆ ਸਕਦਾ। ਇੱਕ ਇਹ, ਦੂਜਾ ਇਹ ਵੀ ਦੱਸਣਾ ਬੜਾ ਜ਼ਰੂਰੀ ਹੈ ਕਿ ਦੋ ਅਹੁਦੇ ਕਹਿੰਦੇ ਵੀ ਨੇ ਅਸੀਂ ਦੋ ਅਹੁਦੇ ਇਕੱਠੇ ਨਹੀਂ ਰੱਖਾਂਗੇ। ਤੀਜਾ ਇਹ ਵੀ ਹੈ ਕਿ ਜਿਹੜੀ ਧਾਰਮਿਕ ਸੰਸਥਾ ਹੈ ਜਾਂ ਧਾਰਮਿਕ ਲੀਡਰਸ਼ਿਪ ਹੈ ਉਹ ਵੱਖਰੀ ਹੋਏਗੀ। ਇਹ ਬਹੁਤ ਵਧੀਆ ਫੈਸਲਾ ਹੈ ਕਿ ਜਿਹੜੇ ਸ਼੍ਰੋਮਣੀ ਕਮੇਟੀ ਲੜਨਗੇ ਉਹ MLA ਦੀ ਇਲੈਕਸ਼ਨ ਨਹੀਂ ਲੜਨਗੇ, ਉਹ ਸਿਆਸਤ ਇੱਧਰ ਵਾਲੀ ਨਹੀਂ ਕਰਨਗੇ, ਇੱਧਰ ਵਾਲੇ ਉੱਧਰ ਨਹੀਂ ਜਾਣਗੇ। ਹੁਣ ਤਾਂ ਪਤਾ ਹੀ ਨਹੀਂ ਲੱਗਦਾ ਕਿਹੜਾ ਸਿਆਸੀ ਹੈ ਕਿਹੜਾ ਕੀ ਹੈ। ਤੇ ਉਹ ਤਾਂ ਪ੍ਰਕਾਸ਼ ਸਿੰਘ ਬਾਦਲ ਨੇ ਤਾਂ ਬੜਾ ਕੁਛ ਕਰਤਾ ਸੀ ਨਾ, ਜਿਹਨੂੰ MLA ਦੀ ਟਿਕਟ ਨਹੀਂ ਮਿਲਦੀ ਸੀ ਕਹਿੰਦੇ ਚ ਕੋਈ ਗੱਲ ਨਹੀਂ, ਤੁਹਾਨੂੰ ਸ਼੍ਰੋਮਣੀ ਕਮੇਟੀ 'ਚ ਭੇਜ ਦਿੰਦੇ ਹਾਂ। ਫਿਰ ਸ਼੍ਰੋਮਣੀ ਕਮੇਟੀ 'ਚ ਵੀ ਉਹ ਅੱਗੇ ਇਹੋ ਜਿਹੇ ਚੀਜ਼ਾਂ ਪਾਈਆਂ ਨੇ ਜਿਹਦਾ ਲਾਲਚ ਬੰਦਾ ਸਾਰੀ ਉਮਰ ਨਹੀਂ ਛੱਡ ਸਕਦਾ। ਤੋ ਜਿਹਦੇ ਕਰਕੇ ਸਿਆਸਤ 'ਚ ਉਹਦਾ ਉੱਧਰ ਕੰਮ ਕਰੀ ਜਾਂਦੇ ਨੇ ਉਹ, ਘੱਟੋ ਘੱਟ ਪੈਸੇ ਵਾਲੇ ਐਂਗਲ ਤਾਂ। ਤੋ ਜੇ ਧਾਰਮਿਕ ਸੰਸਥਾ ਵੱਖਰੀ ਹੈ ਤਾਂ ਉਹ ਬਿਲਕੁਲ ਵਧੀਆ ਗੱਲ ਹੈ। ਜਾਣੀ ਸ਼੍ਰੋਮਣੀ ਅਕਾਲੀ ਦਲ 1920 'ਚ ਜਦੋਂ ਬਣਿਆ ਸੀ, ਉਹ ਗੁਰਦੁਆਰਾ ਸੁਧਾਰ ਲਹਿਰ ਚੋਂ ਨਿਕਲਿਆ ਸੀ, ਗੁਰਦੁਆਰਿਆਂ ਦੇ ਲਈ ਬਣਿਆ ਸੀ, ਉਹਨਾਂ ਦੀ ਰੱਖਿਆ, ਉਹਨਾਂ ਦੀ ਸੁਰੱਖਿਆ, ਉਹਨਾਂ ਦੀ ਪ੍ਰਫੁੱਲਤਾ ਲਈ ਸੀ। ਕੀ ਇਹ ਇਸ ਤਰ੍ਹਾਂ ਹੋਏਗਾ? ਪੰਥਕ ਏਜੰਡਾ ਕੀ ਹੋਏਗਾ ਜੀ? ਕੀ ਇਹ ਸੁਖਬੀਰ ਸਿੰਘ ਬਾਦਲ ਵਾਂਗੂ ਪੰਜਾਬੀ ਪਾਰਟੀ, ਪੰਥਕ ਪਾਰਟੀ, ਤੇ ਫਿਰ ਸਾਡੇ ਬੁਨਿਆਦੀ ਮੁੱਦਿਆਂ ਤੇ ਕੀ ਸਟੈਂਡ ਹੋਵੇਗਾ ਜੀ? ਅਨੰਦਪੁਰ ਸਾਹਿਬ ਤੇ ਕੀ ਇਹ ਸਟੈਂਡ ਹੈ? ਫੈਡਰਲਿਜ਼ਮ ਤੇ ਕੀ ਸਟੈਂਡ ਹੈ? ਸੰਘੀ ਢਾਂਚੇ ਤੇ ਕੀ ਸਟੈਂਡ ਹੈ ਇਸ ਨਵੀਂ ਪਾਰਟੀ ਦਾ? ਦੱਸਣਾ ਜ਼ਰੂਰੀ ਹੈ। ਚੰਡੀਗੜ੍ਹ ਤੇ, ਪੰਜਾਬੀ ਬੋਲਦੇ ਇਲਾਕਿਆਂ ਤੇ, SYL ਤੇ, ਸਾਰੀਆਂ ਗੱਲਾਂ ਤੇ ਸਟੈਂਡ ਕਲੀਅਰ ਕਰੋ। ਲੋਕ ਜ਼ਰੂਰ ਨਾਲ ਲੱਗਣਗੇ ਜਦੋਂ ਸਟੈਂਡ ਕਲੀਅਰ ਵਿਆਹ ਤਾਂ ਇੱਧਰੋਂ ਇੱਧਰ ਉੱਧਰ ਹੋਇਆ ਤਾਂ ਫਿਰ ਵੱਖਰੀ ਗੱਲ ਹੋਏਗੀ। ਤੋ ਇਹ ਗੱਲਾਂ ਜਿਹੜੀਆਂ ਨੇ ਇੰਨਾ ਸੌਖਾ ਨਹੀਂ। ਇਹ ਠੀਕ ਹੈ ਕਿ ਉਹਨਾਂ ਨੇ ਭਰਤੀ ਕਰ ਲਈ, ਭਰਤੀ ਤੋਂ ਬਾਅਦ ਮਸਲੇ ਹੋਰ ਵੀ ਨੇ ਨਾ। ਇੱਕ ਮਸਲਾ ਹਾਲੇ ਇਹ ਵੀ ਖੜ੍ਹਾ ਹੈ ਕਿ ਹੋ ਸਕਦਾ ਕਾਨੂੰਨੀ ਲੜਾਈ ਵੀ ਸ਼ੁਰੂ ਹੋ ਜੇ, ਹੋ ਸਕਦਾ ਚਲੇ ਜਾਣ ਉਹ ਕਿ ਜੀ ਇਹਨਾਂ ਦਾ ਫਿਰ ਤੱਕੜੀ ਦਾ ਰੌਲਾ ਵੀ ਪੈ ਸਕਦਾ। ਤਾਂ ਜ਼ਰੂਰੀ ਨਹੀਂ ਵੀ ਤੱਕੜੀ ਮਿਲੇ, ਕੁਛ ਵੀ ਹੋ ਸਕਦਾ ਨਾ। ਉਹਦੇ ਲਈ ਸਾਰਾ ਸਟੈਂਡ ਕਲੀਅਰ ਹੋਣੇ ਚਾਹੀਦੇ ਨੇ। ਸੋ ਪੰਜ ਮੈਂਬਰੀ ਕਮੇਟੀ ਜਿਹੜੀ ਮੈਂ ਇੱਕ ਵੀਡੀਓ ਪਿੱਛੇ ਪਾਈ ਸੀ ਕਿ ਪੰਜ ਮੈਂਬਰੀ ਕਮੇਟੀ ਪਹਿਲਾਂ ਉਹ, ਕਿਉਂਕਿ ਅਕਾਲ ਤਖਤ ਸਾਹਿਬ ਦਾ ਹੁਕਮ ਤਾਂ ਇਹ ਹੈ ਨਾ ਕਿ ਤੁਸੀਂ ਚੋਣ ਕਰੋਗੇ, ਭਰਤੀ ਕਰੋਗੇ ਤੇ ਭਰਤੀ ਕਰਨ ਤੋਂ ਬਾਅਦ ਅਹੁਦੇਦਾਰ ਤੇ ਮੈਂਬਰ ਚੁਣੋਗੇ, ਇਹੀ ਸੀ ਨਾ। ਤੇ ਉਹ ਚੁਣਨੇ ਤੇ ਇਹ ਜਿਹੜਾ ਹੁਕਮ ਹੈ, ਉਹਨਾਂ ਨੇ ਕਿਤੇ ਨਹੀਂ ਕਿਹਾ ਸੀ ਕਿ ਤੁਸੀਂ ਕਿਸੇ ਹੋਰ ਨਾਲ ਅਲਾਇੰਸ ਕਰਨ ਬਾਰੇ ਗੱਲਬਾਤ ਕਰੋ, ਤੁਸੀਂ ਆ ਜਾਓ ਖਡੂਰ ਸਾਹਿਬ ਦੇ ਸਾਂਸਦ ਦੇ ਘਰ ਜਾਂ ਸਰਬਜੀਤ ਸਿੰਘ ਖਾਲਸਾ ਨਾਲ ਗੱਲ ਕਰੋ, ਕਰੋ ਗੱਲ, ਲੇਕਿਨ ਇਹ ਉਹਦੇ ਅਧਿਕਾਰ ਖੇਤਰ 'ਚ ਨਹੀਂ, ਅਧਿਕਾਰ ਖੇਤਰ ਬਾਅਦ 'ਚ ਬਣੂ। ਜਿਨ੍ਹਾਂ ਨੂੰ ਤੁਸੀਂ ਚੁਣ ਲਓਗੇ ਜਾ ਕੇ ਤੁਸੀਂ ਜਿਹੜਾ ਹੈ, ਉਸ ਤੋਂ ਬਾਅਦ ਜਿਹੜੀ ਵੀ ਲੀਡਰਸ਼ਿਪ ਹੋਊਗੀ ਉਹ ਚੱਲੂਗੀ। ਜਿਹੜੀਆਂ ਕਮੀਆਂ ਨੇ, ਬੜਾ ਸੌਖਾ ਕੰਮ ਹੈ। ਜਿਹੜੀਆਂ ਸ਼੍ਰੋਮਣੀ ਅਕਾਲੀ ਦਲ 'ਚ ਕਮੀਆਂ ਨੇ, ਉਹ ਕਮੀਆਂ ਨੂੰ ਤੁਸੀਂ ਸਮਝ ਲਓ ਤੇ ਇੱਥੇ ਕਹਿ ਦਿਓ ਵੀ ਉਹ ਨਹੀਂ ਹੋਣਗੀਆਂ। ਵੱਡੀ ਕਮੀ ਪਰਿਵਾਰਵਾਦ, ਬਈ ਇੱਕ ਜਿਹੜਾ ਬੰਦਾ ਇੱਕ ਹੋਊਗਾ ਪਰਿਵਾਰ ਚੋਂ, ਜੇ ਟਿਕਟ ਦੇਣੀ ਹੈ ਇੱਕ ਦੇਣੀ ਹੈ, ਤੇ ਇੱਥੇ ਵੀ ਤਾਂ ਰੌਲਾ ਪੈ ਸਕਦਾ। ਫਿਰ ਪ੍ਰੇਮ ਸਿੰਘ ਚੰਦੂਮਾਜਰਾ ਕਹੂਗਾ, ਮੇਰੇ ਮੁੰਡੇ ਦਾ ਕੀ ਕਸੂਰ ਹੈ ਜੀ? ਹਰਿੰਦਰਪਾਲ ਸਿੰਘ ਚੰਦੂਮਾਜਰਾ ਪਹਿਲਾਂ ਵੀ ਤਾਂ ਸੀ, ਆਹ ਮਲੂਕਾ ਵੀ ਤਾਂ ਇਸੇ ਕਰਕੇ ਲੜਿਆ ਸੀ। ਤੇ ਸਾਰੀਆਂ ਗੱਲਾਂ ਕਲੀਅਰ ਕਰਨੀਆਂ ਬੜੀਆਂ ਜ਼ਰੂਰੀ ਨੇ। ਸੋ ਮੈਨੂੰ ਲੱਗਦਾ ਹੈ ਕਿ ਪੰਜ ਮੈਂਬਰੀ ਕਮੇਟੀ ਦਾ ਅਸਲ ਕੰਮ, ਪਹਿਲਾਂ ਵੀ ਵੱਡਾ ਕੰਮ ਕੀਤਾ ਹੈ, ਹੁੰਗਾਰਾ ਵੀ ਭਰਪੂਰ ਮਿਲਿਆ ਹੈ, ਲੇਕਿਨ ਇਹ ਕੰਮ ਜ਼ਿਆਦਾ ਜ਼ਰੂਰੀ ਹੈ। ਜੇ ਸੱਚਮੁੱਚ ਹੀ ਕੁਛ ਵੱਖਰਾ ਕਰਨਾ ਹੈ, ਸੱਚਮੁੱਚ ਇਹ ਗੱਲ ਕਰਨੀ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹਦੀ ਲੋੜ ਹੈ ਪੰਜਾਬ ਨੂੰ, ਉਸ ਤਰ੍ਹਾਂ ਦੀ ਪਾਰਟੀ ਮਿਲੇ। ਬਹੁਤ ਵਾਰ ਇਹ ਗੱਲ ਹੋਈ ਹੈ ਕਿ ਜੇ ਤੁਸੀਂ ਕਹਿੰਦੇ ਹੋ ਜਿਹੜੀ ਬਦਲਾਅ ਲਈ ਸਰਕਾਰ ਆਈ ਹੈ, ਇਹ ਬਦਲਾਅ ਨਹੀਂ ਆਇਆ, ਅਸਲ ਵਿੱਚ ਲੋਕਾਂ ਨੇ ਪੁਰਾਣਿਆਂ ਨੂੰ ਬਦਲਿਆ। ਮਤਲਬ ਕਿ ਅਕਾਲੀਆਂ ਤੋਂ ਤੇ ਕਾਂਗਰਸੀਆਂ ਤੋਂ ਅੱਕੇ ਹੋਏ ਲੋਕਾਂ ਨੇ ਇਹਨਾਂ ਨੂੰ ਲਿਆਂਦਾ ਸੀ। ਤੇ ਜੇ ਤੁਹਾਨੂੰ ਲੱਗਦਾ ਕਿ ਹੁਣ ਵੱਡੇ ਮਸਲੇ ਨੇ, ਸਟੈਂਡ ਤਾਂ ਇਹ ਵੀ ਕਲੀਅਰ ਕਰਨਾ ਪੈਣਾ ਹੈ ਕਿ ਜਿਹੜਾ 40,000 ਏਕੜ ਜਿਹਤੇ ਸੰਘਰਸ਼ ਕਰਨ, ਜਿਹੜਾ ਕਹਿੰਦੇ 15 ਜੁਲਾਈ ਤੋਂ ਸੁਖਬੀਰ ਸਿੰਘ ਬਾਦਲ, ਪੰਜ ਮੈਂਬਰੀ ਕਮੇਟੀ ਦਾ ਆਪਦਾ ਸਟੈਂਡ ਕੀ ਹੈ, ਇਹ ਵੀ ਦੱਸਣਾ ਪੈਣਾ। ਕਿਸਾਨੀ ਮਸਲੇ ਤੇ ਕੀ ਸਟੈਂਡ ਹੈ? ਇਹ ਜਿਹੜੇ ਪੰਜਾਬ ਦੇ ਮਸਲੇ ਨੇ, ਪੰਥ ਦੇ ਮਸਲੇ ਨੇ, ਇਹਨਾਂ ਦੇ ਬਾਰੇ ਬਿਲਕੁਲ ਕਲੀਅਰ ਸਟੈਂਡ ਹੋਣਾ ਚਾਹੀਦਾ। ਚਾਹੇ ਤੁਸੀਂ ਬੁੱਧੀਜੀਵੀਆਂ ਨੂੰ ਮਿਲੋ, ਚਾਹੇ ਆਪ ਗੱਲ ਕਰੋ। ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆ ਰਹੀ ਹੈ, ਉਹਦਾ ਪੂਰਾ ਏਜੰਡਾ ਉਹਦਾ ਵੀ ਕਿ ਜਦੋਂ ਜਿੱਤ ਗਏ ਅਸੀਂ ਇੱਕ ਚੈਨਲ ਚਲਾਵਾਂਗੇ ਐਸਜੀਪੀਸੀ ਵੱਲੋਂ, ਗੁਰਬਾਣੀ ਦਾ ਵਪਾਰ ਨਹੀਂ ਹੋਣ ਦੇਵਾਂਗੇ ਤੇ ਬਿਲਕੁਲ ਸਾਫ਼ ਸੁਥਰਾ ਜਿਹੜਾ ਪ੍ਰਬੰਧ ਹੋਏਗਾ। ਸਾਰੀਆਂ ਗੱਲਾਂ ਬਹੁਤ ਜ਼ਰੂਰੀ ਨੇ। ਮੇਰਾ ਖਿਆਲ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਤੇ ਵੀ ਧਿਆਨ ਦੇਣਗੇ, ਕਿਉਂਕਿ ਹੁਣ ਮਸਲਾ ਮੇਰੇ ਆਪਦੇ ਖਿਆਲ 'ਚ ਹੈ ਅਗਸਤ ਦੇ ਪਹਿਲੇ ਹਫ਼ਤੇ ਤੱਕ ਸਭ ਕੁਝ ਕਲੀਅਰ ਹੋ ਜੂ, ਫਿਰ ਬੜਾ ਸਾਫ਼ ਸੁਥਰਾ ਇੱਕ ਮਾਹੌਲ ਬਣ ਜੂਗਾ। ਜੇ ਸੱਚਮੁੱਚ ਜਿਵੇਂ ਕਹਿੰਦੇ ਨੇ ਉਸ ਤਰ੍ਹਾਂ ਦੀ ਪਾਰਟੀ ਇਹ ਬਣ ਗਈ ਤੇ ਪੰਜਾਬ ਨੂੰ ਬੜਾ ਫਾਇਦਾ ਹੋਊਗਾ। ਆਸ ਤੇ ਅਰਦਾਸ ਹੀ ਕਰ ਸਕਦੇ ਆ ਕੋਈ ਐਸੀ ਪਾਰਟੀ ਹੋਵੇ ਜਿਹੜੀ ਪੰਜਾਬੀਆਂ ਦੀ ਆਪਣੀ ਹੋਵੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।